ਮੰਮੀ ਨੇ ਮੈਨੂੰ ਕੀ ਕਹਿਣਾ ਹੋਊਗਾ, ਆਵਾਜ਼ਾਂ ਡਏ ਮਾਰਨ, ਮੈਂ ਤਾਂ ਕੰਮ ਕਰਨਾ ਸੀ। ਚਲ ਕੋਈ ਨਹੀਂ, ਸੁਣ ਲੈਨੀ ਗੱਲ।
ਗੱਲ ਏਦਾਂ ਵਾ, ਕਿਤੇ ਸਾਲ ਪਿੱਛੋਂ ਰੱਖੜੀ ਆਉਂਦੀ ਆ ਤੇ ਵਰੇ ਵਰੇ ਦਾ ਦਿਨ ਹੁੰਦਾ ਵਾ। ਵੀਰਾਂ ਨੂੰ ਵੀ ਚਾਅ ਹੁੰਦਾ ਤੇ ਭੈਣਾਂ ਨੂੰ ਵੀ ਚਾਅ ਹੁੰਦਾ ਵਾ।
ਰਮਨ, ਗੱਲ ਤੇ ਆਪਾਂ ਨੂੰ ਦੋਵਾਂ ਨੂੰ ਪਤਾ ਸੀ ਕਿ ਆਪਾਂ ਜਾਣਾ ਹੈ ਦਵਾਈ ਲੈਣ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਦਵਾਈ ਤੇ ਲੈ ਕੇ ਨਹੀਂ ਆਉਣੀ, ਆਪਾਂ ਤਾਂ ਜਾਣਾ ਸੀ ਉੱਥੇ।
ਹਾਂਜੀ।
ਪਰ ਇਹ ਗੱਲ ਬਾਹਰ ਕਿੱਦਾਂ ਨਿਕਲੀ?
ਮੈਂ ਆਪ ਨੀ ਕਿਸੇ ਨਾਲ ਗੱਲ ਕੀਤੀ, ਮੈਨੂੰ ਆਪ ਨੀ ਪਤਾ ਮੈਨੂੰ ਸਮਝ ਨਹੀਂ ਆਈ।
ਕਿਤੇ ਉਧਰ ਤਾਂ ਨਹੀਂ ਗਈ ਤੂੰ ਉਹਨਾਂ ਘਰ ਗੱਲ?
ਨਹੀਂ ਨਹੀਂ, ਦੀਦੀ ਨੂੰ ਥੋੜਾ ਪਤਾ ਹੋਣਾ ਕਿ ਅਸੀਂ ਗਏ ਆ। ਅਸੀਂ ਕਿਹੜਾ ਦੱਸ ਕੇ ਗਏ ਸੀ, ਉਹ ਤੇ ਉਹਨਾਂ ਨੇ ਸਕੀਮ ਹੀ ਦਿੱਤੀ ਸੀ। ਅਸੀਂ ਤੇ ਮਿਲ
ਦੇਖ ਲਾ, ਹੁਣ ਨਾ ਕੋਈ ਵੀ ਗੱਲ ਕਰੀ ਤੂੰ। ਜੇ ਮੰਮੀ ਕੁਛ ਪੁੱਛੂਗੀ ਨਾ ਤੇ ਤੂੰ ਕਹਿ ਦੀ ਕਿ ਉਹਨਾਂ ਲਖਬੀਰ ਨਾਲ ਗੱਲ ਕਰ ਲਓ ਤੇ ਮੈਂ ਆਪੇ ਸਮਝਾ ਦੂੰਗਾ।
ਠੀਕ ਆ, ਕੋਈ ਨੀ, ਮੈਂ ਏਦਾਂ ਹੀ ਕਵਾਂਗੀ ਹੁਣ।
ਹੁਣ।
ਦੀਦੀ, ਕੀ ਸੋਚੀ ਜਾਂਦੇ ਤੁਸੀਂ?
ਨਹੀਂ, ਕੁਛ ਨਹੀਂ ਸੋਚਣਾ ਕਿ ਮੈਂ ਤੇਰੀ ਗੱਲ ਸੁਣਦੀ ਸੀ।
ਅੱਛਾ।
ਤੂੰ ਬਿੱਲੀ ਵਾਂਗਰਾ ਮੂੰਹ ਕੱਢ ਕੇ ਤੇ ਆ ਜਾਨੀ ਆ ਇੱਧਰਲੇ ਪਾਸੇ ਨੂੰ, ਤੈਨੂੰ ਕੰਮ ਕੋਈ ਨੀ ਗਾ ਘਰ?
ਚੰਗੀ ਕੀਤੀ ਤੁਸੀਂ ਮੇਰੇ ਨਾਲ ਹੈ ਘਰੇ ਸੱਦ ਕੇ ਮੇਰੀਆਂ ਇੰਨੀਆਂ ਗੱਲਾਂ ਕਰਾਤੀਆਂ।
ਕੋਈ ਗੱਲ ਨੀ ਦੀਦੀ, ਮੰਮੀ ਦਾ ਸੁਭਾਅ ਹੀ ਏਦਾਂ ਦਾ ਮੰਮੀ।
ਸੁਭਾਅ ਹੋਊ ਤੇ ਤੇਰੇ ਨਾਲ ਹੋਊਗਾ, ਮੈਂ ਨੀ ਕਿਸੇ ਦੀ ਜਰਦੀ।
ਫੁਲਕੇ ਤੇ ਪਏ ਵੀ ਆ, ਲਾ ਹੀ ਲਾ।
ਰਮਨ,
ਹਾਂਜੀ ਮੰਮੀ ਜੀ।
ਉਹ ਤੂੰ ਉਰੇ ਆ, ਮੇਰੀ ਗੱਲ ਸੁਣ। ਹਾਂ, ਉਰੇ ਆ।
ਮੰਮੀ ਨੇ ਮੈਨੂੰ ਕੀ ਕਹਿਣਾ ਹੋਊਗਾ, ਆਵਾਜ਼ਾਂ ਡਏ ਮਾਰਨ, ਮੈਂ ਤਾਂ ਕੰਮ ਕਰਨਾ ਸੀ। ਚਲ ਕੋਈ ਨਹੀਂ, ਸੁਣ ਲੈਨੀ ਗੱਲ। ਹਾਂਜੀ ਮੰਮੀ ਜੀ, ਆਵਾਜ਼ਾਂ ਡਏ ਸੀ ਮਾਰਨ ਤੁਸੀਂ?
ਮੈਂ ਆਵਾਜ਼ ਪੁੱਤ ਤਾਂ ਮਾਰੀ ਆ ਤੈਨੂੰ, ਮੈਂ ਤੈਨੂੰ ਇਹ ਗੱਲ ਕਹਿਣੀ ਸੀਗੀ ਵੀ ਕੁੜੀ ਨੇ ਵੀ ਆਉਣਾ ਰੱਖੜੀ ਲੈ ਕੇ। ਸੋਚਣ ਡਈ ਹਾਂ ਮੈਂ ਬੈਠੀ ਵੀ ਕੁੜੀ ਨੇ ਰੱਖੜੀ ਲੈ ਕੇ ਆਉਣਾ ਵਾ ਤੇ ਪੁੱਤ ਤੂੰ ਵੀ ਰੱਖੜੀ ਲੈ ਕੇ ਜਾਣਾ ਵਾ, ਤੇ ਤੂੰ ਕੁੜੀ ਤੋਂ ਗੇਤੀ ਗੇਤੀ ਰੱਖੜੀ ਦੇ ਆ ਬੰਨ੍ਹਿਆ, ਤੇ ਫਿਰ ਚਲੋ ਉਹ ਆਏਗੀ ਤੇ ਤੂੰ ਘਰ ਤੇ ਹੋਏਂਗੀ ਪੁੱਤ।
ਹਾਂਜੀ। ਮੰਮੀ, ਮੈਂ ਰੱਖੜੀ ਲੈ ਕੇ ਨਹੀਂ ਜਾਣਾ, ਤੁਸੀਂ ਕੋਈ ਗੱਲ ਨਹੀਂ, ਰਮਨ ਨੂੰ ਕਹੋ ਵੀ ਆਣ ਕੇ ਰੱਖੜੀ ਬੰਨ੍ਹ ਜੇ, ਮੇਰਾ ਦਿਲ ਨਹੀਂ ਕਰਦਾ ਪਿੰਡ ਜਾਣ ਨੂੰ।
ਪੁੱਤ ਗੱਲ ਏਦਾਂ ਵਾ, ਕਿਤੇ ਸਾਲ ਪਿੱਛੋਂ ਰੱਖੜੀ ਆਉਂਦੀ ਆ ਤੇ ਵਰੇ ਵਰੇ ਦਾ ਦਿਨ ਹੁੰਦਾ ਵਾ। ਵੀਰਾਂ ਨੂੰ ਵੀ ਚਾਅ ਹੁੰਦਾ ਤੇ ਭੈਣਾਂ ਨੂੰ ਵੀ ਚਾਅ ਹੁੰਦਾ ਵਾ। ਸਾਰਿਆਂ ਨੂੰ ਉਡੀਕ ਹੁੰਦੀ ਆ ਆਪੋ ਆਪਣੇ ਘਰੇ ਵੀ ਸਾਡੀਆਂ ਭੈਣਾਂ ਨੇ ਆਉਣਾ, ਤੇ ਭੈਣਾਂ ਨੂੰ ਵੀ ਹੁੰਦੀ ਆ ਇਸ ਗੱਲ ਦੀ ਵੀ ਅਸੀਂ ਜਾਣਾ ਆਪਣੇ ਭਰਾਵਾਂ ਨੂੰ ਰੱਖੜੀ ਬੰਨਣ। ਤੇ ਇਹ ਗੱਲ ਸੁੱਖੀ ਸਾਂਦੀ ਕਿਉਂ ਆਨੀ ਵੀ ਜੀ ਨਹੀਂ ਕਰਦਾ, ਰਾਜੀ ਰਹੇ ਤੇਰਾ ਭਰਾ।
ਮੰਮੀ, ਗੱਲ ਤੇ ਤੁਹਾਡੀ ਠੀਕ ਵਾ, ਡੀਕ ਵੀ ਹੁੰਦੀ ਆ, ਤੇ ਜੋ ਮੇਰੇ ਨਾਲ ਮਨ ਤੇ ਬੀਤਣ ਡਈ ਆ ਨਾ, ਉਹ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਵਾ। ਜਿੱਦਾਂ ਹੁਣ ਰੱਖੜੀ ਆਈ ਆ ਨਾ, ਜੇ ਮੇਰੀ ਮਾਂ ਜਿੰਦੀ ਹੁੰਦੀ ਮੈਨੂੰ ਫੋਨ ਕਰਦੀ ਕਿ ਪੁੱਤ ਤੂੰ ਆਈ ਨੀ ਗੀ, ਆਣ ਕੇ ਰੱਖੜੀ ਬੰਨ੍ਹ ਜਾ।
ਹੂੰ ਹੂੰ
ਤੁਹਾਡੇ ਸਾਹਮਣੇ ਭਰਾ ਭਰਜਾਈ ਨੇ ਕਦੀ ਫੋਨ ਨਹੀਂ ਕੀਤਾ ਕਿ ਆਣ ਕੇ ਰੱਖੜੀ ਬੰਨ੍ਹ ਜਾ ਜਾਂ ਮਿਲ ਗਿਲ ਹੀ ਜਾ। ਦੋ ਸਾਲ ਹੋ ਗਏ ਮੰਮੀ ਨੂੰ ਏਦਾਂ ਹੋਈ ਨੂੰ। ਕਮ ਸੇ ਕਮ ਜੇ ਭਰਜਾਈ ਏਦਾਂ ਦੀ ਆ ਤੇ ਭਰਾ ਦੇ ਨਾਲ ਤਾਂ ਨਹੀਂ ਬੱਝੀ ਰਹਿੰਦੀ, ਕਿਤੇ ਬਾਹਰ ਅੰਦਰ ਜਾ ਕੇ ਫੋਨ ਕਰ ਹੀ ਸਕਦਾ ਵਾ।
ਹੂੰ
ਮੇਰਾ ਤਾਂ ਮੰਮੀ ਮਨ ਇੰਨਾ ਦੁਖੀ ਹੋਇਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਨਾ ਪੁੱਤ, ਇਹ ਨੀ ਕੰਮ ਕਰਨਾ, ਮਨ ਨੀ ਭਰਨਾ ਤੇ ਨਾ ਮਨ ਦੁਖੀ ਕਰਨਾ ਵਾ। ਹੁਣ ਜੇ ਭਰਜਾਈ ਮਾੜੀ ਆ ਤੇ ਕੀ ਕਰਨਾ ਧੀਏ, ਉਹ ਕਿਹੜੀ ਅੱਜ ਨਵੀਂ ਮਾੜੀ ਹੋਈ ਆ, ਉਹ ਤੇ ਸ਼ੁਰੂ ਤੋਂ ਹੀ ਏਦਾਂ ਕਰਦੀ ਰਹੀ। ਤੇ ਜੇ ਉਹਦੇ ਮਗਰ ਤੂੰ ਲੱਗੇਂਗੀ ਤੇ ਫਿਰ ਤੂੰ ਭਰਾ ਨੂੰ ਵੀ ਮਿਲਣੋਂ ਹਟੇਂਗੀ। ਇਹ ਤੇ ਭਰਾ ਦੀ ਵੀ ਓਦਾਂ ਗਲਤੀ ਆ, ਮੈਂ ਮੰਨਨੀ ਆ ਵੀ ਉਹਦਾ ਫਰਜ਼ ਹੀ, ਚਲੋ ਉਹ ਕਿਹੜੀ ਭਰਜਾਈ ਨਾਲ ਵੱਜੀ ਆ, ਉਹਦੇ ਅੰਦਰ ਬਾਹਰ ਜਾਂਦਾ ਵਾ, ਫੋਨ ਜੇਬ 'ਚ ਹੁੰਦਾ ਵਾ, ਤੇ ਬੰਦਾ ਬਾਹਰ ਜਾ ਕੇ ਫੋਨ ਕਰਕੇ ਤੇ ਆਪਣੀ ਭੈਣ ਨੂੰ ਪੁੱਛ ਲੈਂਦਾ ਵੀ ਭੈਣ ਤੂੰ ਰੱਖੜੀ ਲੈ ਕੇ ਕਿੱਦਣ ਆਉਣਾ ਵਾ।
ਤੇ ਆਵੀਂ ਜ਼ਰੂਰ ਰੱਖੜੀ ਲੈ ਕੇ, ਅਸੀਂ ਤੈਨੂੰ ਉਡੀਕਣ ਡਏ ਆ। ਸੌ ਗੱਲ ਹੁੰਦੀ ਆ ਤੇ ਗਲਤੀ ਉਹਦੀ ਵੀ ਹੈਗੀ ਆ, ਪਰ ਚੱਲ ਉਹ ਜਣ ਤੂੰ ਆਪਣਾ ਫਰਜ਼ ਪੁੱਤ ਕਰ- ਕਰਿਆ।
ਮੰਮੀ, ਮੇਰਾ ਮਾਸਾ ਦਿਲ ਨਹੀਂ ਕਰਦਾ, ਮੈਨੂੰ ਤੁਸੀਂ ਬਾਰ-ਬਾਰ ਨਾ ਕਹੋ। ਤੁਸੀਂ ਭੈਣ ਜੀ ਨੂੰ ਫੋਨ ਕਰੋ ਵੀ ਆਣ ਕੇ ਤੇ ਰੱਖੜੀ ਬੰਨ੍ਹ ਜਾਣ। ਮੈਂ ਕਿੱਦਾਂ ਜਾਊਂਗੀ? ਮੈਂ ਚਲ ਵੀ ਗਈ, ਮੇਰੇ ਨਾਲ ਗਈ ਨਾ ਸਿੱਧੇ ਮੂੰਹ ਕੋਈ ਨਾ, ਮੇਰਾ ਮਨ ਜਿਹੜਾ ਵਾ ਨਾ ਸਗੋਂ ਜ਼ਿਆਦਾ ਦੁਖੀ ਹੋਣਾ ਵਾ ਕਿ ਮੈਂ ਕਿਉਂ ਆਈ।
ਚਲੋ ਕੋਈ ਗੱਲ ਨੀ ਪੁੱਤ, ਹੁਣ ਜਿਹੜਾ ਬੰਦਾ ਉਹੋ ਜਿਹਾ ਵੱਤਾ ਹੋਵੇ ਉਹਦੇ ਨਾਲ ਵੀ ਟਾਈਮ ਕੱਢਣਾ ਹੀ ਪੈਂਦਾ ਵਾ, ਤੇ ਦੁਨੀਆ ਤੇ ਨਾ ਕਹੂਗੀ ਵੀ ਨਹੀਂ ਆਈ। ਉਹ ਜਣ ਤੂੰ ਚਾਹੇਂਗੀ ਤੈਨੂੰ ਭੈਣ ਭਰਾ ਜਿਹੜੇ ਵੇਖਣਗੇ ਉਹ ਤੇ ਆਖਣਗੇ ਵੀ ਆਈ ਆ, ਭੈਣ ਨੂੰ ਚਾਅ ਹੀ ਤੇ ਆਈ ਆ। ਤੇ ਕੋਈ ਗੱਲ ਨੀ, ਤੂੰ ਮੁੰਡੇ ਨੂੰ ਤਿਆਰ ਕਰ ਲੈ ਨਾਲ, ਮੁੰਡੇ ਨੂੰ ਤਿਆਰ ਕਰਕੇ ਤੇ ਲੈ ਜਾ। ਜੇ ਤੇ ਪੁੱਤ ਚੰਗਾ ਬੋਲੇਗੀ ਤੇ ਰਾਤ ਰਹਿ ਪਿਓ, ਤੇ ਜੇ ਨਾ ਚੰਗਾ ਬੋਲੇਗੀ ਤੇ ਚੁੱਪ ਕਰਕੇ ਰੱਖੜੀ ਬੰਨਿਓ ਤੇ ਘਰ ਨੂੰ ਆ ਜਾਇਓ। ਤੂੰ ਤੇ ਸੱਚੀ ਰਹੇਂਗੀ।
ਚਲੋ ਮੰਮੀ, ਤੁਹਾਡੇ ਕਹਿਣ ਤੇ ਮੈਂ ਚਲ ਜਾਂਦੀ ਆ, ਪਰ ਮੇਰਾ ਮਨ ਨਹੀਂ ਮੰਨਦਾ ਵੀ ਮੈਂ ਜਾਵਾਂ।
ਨਹੀਂ ਨਹੀਂ, ਕੋਈ ਗੱਲ ਨੀ, ਤੂੰ ਐਵੇਂ ਮਨ ਚ ਨਾ ਕੁਛ ਵੀ ਕਰ ਮੇਰੀ ਧੀ, ਤੇ ਨਾ ਦੁਖੀ ਨਾ ਹੋ ਇੰਨੀ। ਕੋਈ ਗੱਲ ਨੀ, ਮਹਾਰਾਜ ਸੁੱਖ ਰੱਖੇ, ਤੇ ਏਦਾਂ ਨੀ ਕਰੀਦਾ ਹੁੰਦਾ, ਤੂੰ ਜਾ ਰੱਬ ਦਾ ਨਾਂ ਲੈ ਕੇ।
ਮੰਮੀ, ਮੈਨੂੰ ਪੈਸਿਆਂ ਦੀ ਕੋਈ ਭੁੱਖ ਨੀ ਗੀ, ਮਹਾਰਾਜ ਨੇ ਸਭ ਕੁਝ ਦਿੱਤਾ ਵਾ। ਪੈਸਿਆਂ ਕਰਕੇ ਥੋੜਾ ਭੈਣਾਂ ਜਾਂਦੀਆਂ ਵਾ। ਇਹ ਤੇ ਇੱਕ ਨਾ ਭੈਣ ਭਰਾ ਦਾ ਪਿਆਰ ਹੁੰਦਾ ਵਾ, ਸਾਲ ਬਾਅਦ ਦਿਨ ਆਉਂਦਾ ਵਾ। ਚੱਲ ਫੋਨ ਕਰਦੇ, ਮੈਂ ਵੀ ਚਾਈਂ ਚਾਈਂ ਜਾਂਦੀ ਵੀ ਮੈਨੂੰ ਫੋਨ ਆਇਆ ਵਾ।
ਹਾਂ ਹਾਂ ਚਾਅ ਹੁੰਦਾ। ਹਾਂ, ਇਹ ਤੇ ਗੱਲ ਹੈਗੀ, ਚਾਅ ਹੁੰਦਾ ਬੜਾ। ਕੋਈ ਫੋਨ ਕਰ ਦਵੇ ਨਾ ਤੇ ਇੰਨੇ ਨਾਲ ਚਾਅ ਚੜ ਜਾਂਦਾ, ਲੈ ਮੇਰੇ ਭੈਣ ਨੇ ਭਰਾ ਨੇ ਫੋਨ ਕੀਤਾ ਵਾ ਭਈ ਮੈਨੂੰ ਮੈਨੂੰ ਯਾਦ ਕੀਤਾ ਮੇਰੇ ਭਰਾ ਨੇ ਵੀ ਆ ਭੈਣ ਰੱਖੜੀ ਬੰਨਣ।
ਤੁਸੀਂ ਮੈਨੂੰ ਕਹਿਣ ਤੇ
ਤੇ ਇਹ ਤੇ ਗੱਲ ਤੇਰੀ ਸੱਚੀ ਆ ਧੀਏ, ਤੇ ਮੈਂ ਮੰਨਨੀ ਆ ਇਸ ਗੱਲ ਨੂੰ ਵੀ ਮਨ ਤੇ ਦੁਖੀ ਹੁੰਦਾ ਹੀ ਆ। ਤੇ ਪਰ ਹੁਣ ਮੈਂ ਨਹੀਂ ਚੱਲ ਉਹ ਜਾਣ, ਕੋਈ ਨੀ, ਕੀ ਪਤਾ ਖਰੇ ਚੰਗੀ ਹੋ ਹੀ ਗਈ ਹੋਵੇ, ਚੰਗਾ ਹੀ ਬੋਲੇ।
ਚਲੋ ਕੋਈ ਨੀ, ਰਸੋਈ 'ਚ ਕੰਮ ਥੋੜਾ ਜਿਹਾ ਕਰਨ ਵਾਲਾ ਮੈਂ ਕਰ ਲਾਂ ਤੇ ਕਰਨ ਨੂੰ ਪੁੱਛ ਲੈਨੇ ਕੀ ਆਂਦਾ ਭਲਾ।
ਪੁੱਛ ਲਾ ਉਹਨੇ ਕੀ ਆਖਣਾ ਵਿਚਾਰੇ ਨੇ, ਹੁਣ ਤੇ ਤੋਰੀ ਪੈਣਾ ਵਾ, ਹੁਣ ਕੀ ਆਖਣਾ ਵਾ, ਤੂੰ ਆਪਣਾ ਮਨ ਬਣਾ। ਕੀ ਬੰਦਾ ਕਰੇ, ਜੇ ਹੋਈ ਭਰਜਾਈ ਚੰਗੀ ਹੋਵੇ ਸਗੋਂ ਆਪ ਫੋਨ ਕਰੇ ਵੀ ਭੈਣ ਜੀ ਆਵੀਂ ਰੱਖੜੀ ਬੰਨਣ, ਭੈਣ ਜੀ ਨੇ ਕਿਹੜਾ ਉਹਦਾ ਘਰ ਚੁੱਕ ਕੇ ਲੈ ਆਉਣਾ ਵਾ, ਜੋ ਹੱਥੀਂ ਦੇਣਗੇ ਉਹਨੇ ਉਹੀ ਲਿਆਉਣਾ ਵਿਚਾਰੀ ਨੇ। ਪਰ ਕਈਆਂ ਦੇ ਦਿਮਾਗ ਹੀ ਇਹੋ ਜਿਹੇ ਹੁੰਦੇ ਆ, ਇਸ ਗੱਲ ਦੀ ਸਾਰ ਹੀ ਨਹੀਂ ਹੁੰਦੀ ਰਿਸ਼ਤੇਦਾਰਾਂ ਦੀ ਮਿਲਣ ਦੀ ਵੀ ਮਿਲਣਾ ਕਿੱਦਾਂ ਵਾ ਭੈਣ ਭਰਾ ਨੂੰ, ਇਹੋ ਹੀ ਤੇ ਰਿਸ਼ਤਾ ਹੁੰਦਾ ਵਾ ਅਸਲੀ।
ਤੁਸੀਂ ਕੀ ਕਰਨ ਦੇ ਹੋ?
ਮੈਂ ਪੱਠੇ ਲੱਗਾ ਕੁਤਰਨ।
ਅੱਛਾ ਅੱਛਾ, ਮੇਰੀ ਗੱਲ ਸੁਣੋ, ਆਪਾਂ ਜਦੋਂ ਹੁਣ ਆਏ ਨਹੀਂ ਆ ਤੇ ਤੁਸੀਂ ਨਹਾ ਧੋ ਕੇ ਇੱਧਰ ਨੂੰ ਆ ਗਏ ਹੋ, ਤੇ ਮੈਂ ਵੀ ਨਹਾ ਧੋ ਕੇ ਕਮਰੇ 'ਚ ਬੈਠੀ ਸੀ ਤੇ ਮੰਮੀ ਆਏ ਸੀ ਮੇਰੇ ਕੋਲ।
ਹਾਂਜੀ। ਹੂੰ। ਹਾਂ। ਅੱਛਾ।
ਤੇ ਮੰਮੀ ਮੈਨੂੰ ਨਾ ਵੈਸੇ ਬੁਲਾਉਂਦੇ ਬਕਾਉਂਦੇ ਸੀ ਕਿ ਤੂੰ ਕਿੱਥੇ ਗਏ ਸੀ, ਕੀ ਕਰਨ ਗਏ ਸੀ ਏਦਾਂ। ਮੈਂ ਕਿਹਾ ਮੰਮੀ ਅਸੀਂ ਦਵਾਈ ਲੈਣ ਗਏ ਆ, ਤੇ ਮੰਮੀ ਕਹਿੰਦੇ ਕਿ ਜੇ ਤੁਸੀਂ ਦਵਾਈ ਲੈਣ ਗਏ ਆ ਤੇ ਦਵਾਈ ਕਿੱਥੇ ਆ?
ਹੂੰ।
ਮੈਨੂੰ ਇਹ ਨਹੀਂ ਸਮਝ ਆਉਂਦੀ ਮੰਮੀ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਅਸੀਂ ਕਿਤੇ ਹੋਰ ਗਏ ਸੀ।
ਰਮਨ, ਗੱਲ ਤੇ ਆਪਾਂ ਨੂੰ ਦੋਵਾਂ ਨੂੰ ਪਤਾ ਸੀ ਕਿ ਆਪਾਂ ਜਾਣਾ ਹੈ ਦਵਾਈ ਲੈਣ, ਤੇ ਦਵਾਈ ਤੇ ਲੈ ਕੇ ਨਹੀਂ ਆਉਣੀ, ਆਪਾਂ ਤਾਂ ਜਾਣਾ ਸੀ ਉੱਥੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਇਹ ਗੱਲ ਬਾਹਰ ਕਿੱਦਾਂ ਨਿਕਲੀ?
ਮੈਂ ਆਪ ਨਹੀਂ ਕਿਸੇ ਨਾਲ ਗੱਲ ਕੀਤੀ, ਮੈਨੂੰ ਆਪ ਨਹੀਂ ਪਤਾ, ਮੈਨੂੰ ਸਮਝ ਨਹੀਂ ਆਈ।
ਕਿਤੇ ਉਧਰ ਤਾਂ ਨਹੀਂ ਗਈ ਤੂੰ ਉਹਨਾਂ ਘਰ ਗੱਲ?
ਨਹੀਂ ਨਹੀਂ, ਦੀਦੀ ਨੂੰ ਥੋੜ੍ਹਾ ਪਤਾ ਹੋਣਾ ਕਿ ਅਸੀਂ ਗਏ ਹਾਂ। ਅਸੀਂ ਕਿਹੜਾ ਦੱਸ ਕੇ ਗਏ ਸੀ, ਉਹ ਤੇ ਉਹਨਾਂ ਨੇ ਸਕੀਮ ਹੀ ਦਿੱਤੀ ਸੀ। ਅਸੀਂ ਤੇ ਮਿਲ ਕਿਸੇ ਨੂੰ ਦੱਸ ਕੇ ਹੀ ਨਹੀਂ ਗਏ ਹੈਗੇ ਆ।
ਯਾਰ ਦੱਸ ਕੇ ਭਾਵੇਂ ਨਹੀਂ ਗਏ, ਪਰ ਵੇਖ ਲੈ ਝੂਠ ਦੇ ਪੈਰ ਨਹੀਂ ਹੁੰਦੇ।
ਹਾਂਜੀ, ਇਹ ਤਾਂ ਹੈ।
ਝੂਠ ਵਿੱਚ ਮੈਂ ਤੇਰਾ ਸਾਥ ਦੇਤਾ, ਪਰ ਵੇਖ ਲਾ ਕੱਲ ਨੂੰ ਜੇ ਗੱਲ ਹੁਣ ਨਿਕਲ ਆਈ ਨਾ, ਜੇ ਸਹੀ ਪਤਾ ਲੱਗ ਗਿਆ ਮੰਮੀ ਨੂੰ, ਤੇ ਮੇਰੀ ਵੀ ਨਾਲ ਹੀ ਸ਼ਾਮਤ ਆ ਜਾਣੀ ਆ।
ਮੰਮੀ ਨੂੰ ਹਜੇ ਪਤਾ ਨਹੀਂ ਆ, ਮੰਮੀ ਸਿਰਫ ਮੈਨੂੰ ਬਕਾਨ ਬਕਾਉਂਦੇ ਆ ਕਿ ਮੈਂ ਏਦਾਂ ਗੱਲ ਕਰੂੰਗੀ ਤੇ ਇਹ ਕੁਛ ਦੱਸੇਗੀ, ਪਰ ਆਪ ਮੈਂ ਨਹੀਂ ਉਹ ਦੱਸਣਾ।
ਪਰ ਮੈਨੂੰ ਗੱਲ ਸੁਣ, ਜਦੋਂ ਮੈਂ ਕਿਹਾ ਸੀ ਵੀ ਦਵਾਈ ਨਾਲ ਲੈ ਜਾਈਏ, ਕਿਤੇ ਬਾਹਰੋਂ ਲੈ ਲਈਏ ਮਾੜੀ ਮੋਟੀ, ਤੇ ਤੂੰ ਮੰਨੀ ਨਹੀਂ ਮੇਰੀ ਗੱਲ।
ਹਾਏ ਹਾਏ, ਮੈਂ ਤੇ ਮੰਮੀ ਨੂੰ ਇਹ ਵੀ ਕਹਿ ਤਾ ਕਿ ਜਿਹੜੇ ਡਾਕਟਰ ਕੋਲ ਆਪਾਂ ਦਵਾਈ ਲੈਣ ਗਏ ਸੀ ਉਹ ਡਾਕਟਰ ਹੈ ਹੀ ਨਹੀਂ ਸੀ, ਤੇ ਅਸੀਂ ਕਿਸੇ ਦੂਜੇ ਡਾਕਟਰ ਕੋਲ ਗਏ ਸੀ ਤੇ ਉਹਨੇ ਸਾਡਾ ਟੈਸਟ ਕਰਤੇ ਤੇ ਦੋ ਦਿਨ ਬਾਅਦ ਰਿਪੋਰਟ ਮਿਲਣੀ ਆ।
ਲੈ ਦੱਸ, ਹੁਣ ਟੈਸਟ ਵਾਲੀ ਗੱਲ ਵੀ ਕਰ ਰਹੀ ਹੈ? ਨਹੀਂ, ਹੁਣ ਟੈਸਟ ਦੀ ਰਿਪੋਰਟ ਕਿੱਥੋਂ ਲੈ ਕੇ ਆਉਣੀ ਆ?
ਮੈਨੂੰ ਨਹੀਂ ਪਤਾ, ਮੈਂ ਤੇ ਮੰਮੀ ਨਾਲ ਮੈਨੂੰ ਲੱਗਾ ਕਿ ਚੱਲ ਮੰਮੀ ਨੂੰ ਏਦਾਂ ਕਹਿ ਦਾਂਗੇ ਤੇ ਮੰਮੀ ਮੇਰਾ ਪਿੱਛਾ ਛੱਡ ਦੂਗੀ ਕਿ ਦਵਾਈ ਲਿਆ।
ਉਹ ਮੰਮੀ ਨੇ ਨਹੀਂ ਪਿੱਛੇ ਛੱਡਣਾ ਹੁਣ, ਜਿੰਨਾ ਚਿਰ ਤੱਕ ਦਵਾਈ ਤੇ ਰਿਪੋਰਟਾਂ ਨਾ ਮਿਲੀਆਂ ਤਾਂ ਉਹਨਾਂ ਚਿਰ ਤੱਕ ਨਹੀਂ ਪਿੱਛੇ ਛੱਡਣਾ ਮੰਮੀ ਨੇ।
ਹੁਣ ਅਸੀਂ ਕੀ ਕਰੀਏ?
ਦੇਖ ਲਾ, ਹੁਣ ਨਾ ਕੋਈ ਵੀ ਗੱਲ ਕਰੀ ਤੂੰ। ਜੇ ਮੰਮੀ ਕੁਛ ਪੁੱਛੂਗੀ ਨਾ ਤੇ ਤੂੰ ਕਹਿ ਦੀ ਕਿ ਉਹਨਾਂ ਲਖਬੀਰ ਨਾਲ ਗੱਲ ਕਰ ਲਓ, ਤੇ ਮੈਂ ਆਪੇ ਸਮਝਾ ਦੂੰਗਾ।
ਠੀਕ ਆ, ਕੋਈ ਨਹੀਂ, ਮੈਂ ਏਦਾਂ ਹੀ ਕਵਾਂਗੀ ਹੁਣ।
ਹੁਣ ਵੈਸੇ ਇੱਕ ਗੱਲ ਤੇ ਹੈਗੀ ਆ ਨਾ, ਜੇ ਇੱਕ ਝੂਠ ਤੂੰ ਮਾਰਿਆ, ਹੁਣ ਵੀਹ ਝੂਠ ਹੋਰ ਬੋਲਣੇ ਪੈਣੇ ਉਹਨੂੰ ਲੁਕਾਉਣ ਵਾਸਤੇ।
ਇਹ ਗੱਲ ਤੁਹਾਡੀ ਸੱਚੀ ਆ, ਮੈਨੂੰ ਨਾ ਉਦੋਂ ਨਾ ਪਤਾ ਨਹੀਂ।
ਤੇਰੇ ਗਲਤ ਕੰਮਾਂ ਵਿੱਚ ਮੈਂ ਤੇਰਾ ਸਾਥ ਦੇ ਦਿੰਦਾ ਵਾ, ਪਰ ਮੈਂ ਮੁੜ ਕੇ ਆਪ ਹੀ ਫਸ ਜਾਂਦਾ।
ਚਲੋ ਕੋਈ ਗੱਲ ਨਹੀਂ, ਹੁਣ ਛੱਡੋ ਗੱਲ ਨੂੰ, ਕੋਈ ਨਹੀਂ, ਆਪਾਂ ਮੰਮੀ ਨੂੰ ਕੋਈ ਨਹੀਂ ਸਾਂਭ ਲਿਓ ਹੁਣ ਤੁਸੀਂ, ਤੇ ਮੈਂ ਨਾ ਚਾਹ ਬਣਾਉਣੀ ਆ ਤੁਹਾਡੇ ਵਾਸਤੇ ਤੇ ਆ ਜਾਇਓ।
ਚੱਲ ਬਣਾ ਯਾਰ, ਜਾ ਗਾ।
ਠੀਕ ਆ।
ਆ ਗਿਆ ਮੰਮੀ। ਇਹ ਮੰਨੇ ਭਾਵੇਂ ਨਾ ਮੰਨੇ, ਗੱਲ ਤੇ ਪੱਕਾ ਭਾਬੀ ਨੇ ਕੱਢੀ ਆ। ਇਹ ਜਾ ਜਾ ਕੇ ਉਧਰ ਸਲਾਹਾਂ ਕਰਦੀ ਆ ਨਾ, ਪੁੱਠੀਆਂ ਸਿੱਧੀਆਂ ਸਲਾਹਾਂ ਲੈ ਕੇ ਆਉਂਦੀ ਉਧਰੋਂ। ਬੜੀ ਵਾਰੀ ਇਹਨੂੰ ਸਮਝਾਇਆ ਵੀ ਨਾ ਬਹੁਤੀ ਗੱਲ ਕਰਿਆ ਕਰ ਜਾ ਕੇ, ਆਪਣੇ ਘਰ ਦੇ ਭੇਤ ਨਾ ਦਿਆ ਕਰ ਬਹੁਤੇ ਬਾਹਰ, ਪਰ ਇਹ ਕਿੱਥੇ ਮੰਨਦੀ ਆ? ਆਪਣੀ ਮਨਮਰਜ਼ੀ ਕਰਦੀ ਕਰਦੀ ਆ ਤੇ ਹੁਣ ਭੁਗਤੇ ਵੀ ਆਪੇ ਫਿਰ। ਮੇਰੇ ਵੱਲ ਵੀ ਆ ਜਾਂਦੀ ਆ ਮੁੜ ਕੇ ਵੀ ਮੈਂ ਤਾਂ ਗਲਤ ਕੰਮਾਂ 'ਚ ਸਾਥ ਦੇਵਾਂ। ਚੱਲ ਕੋਈ ਨਹੀਂ, ਵੇਖਦੇ ਹਾਂ ਕੀ ਕਹਿੰਦੀ ਹੁਣ।
ਹੁਣ ਬੰਦ ਹੀ ਨਹੀਂ ਹੋਣੀ ਤੇ। ਹਾਂਜੀ।
ਕਿੱਥੇ ਚੱਲੇ ਤੁਸੀਂ?
ਮੈਂ ਨਾ ਗੁਰਦੁਆਰੇ ਚੱਲੀ ਆ।
ਠੀਕ ਹੈ, ਕੋਈ ਨਹੀਂ, ਜਾਇਓ।
ਤੇ ਤੂੰ ਮੇਰੇ ਅੰਦਰ ਨੇਤਰ ਕਰ, ਸਾਰੀ ਰਸੋਈ ਸਾਫ਼ ਕਰ ਲੈਣੀ ਚੰਗੀ।
ਠੀਕ ਹੈ ਮੰਮੀ, ਕੋਈ ਨਹੀਂ, ਤੁਸੀਂ ਜਾਓ, ਮੈਂ ਕਰ ਲੈਣਾ ਕੰਮ।
ਠੀਕ ਆ।
ਹਾਂ, ਤੁਸੀਂ ਜਾਓ, ਕੋਈ ਨਹੀਂ, ਜਾਓ ਤੁਸੀਂ। ਕੰਮ ਹੀ ਬੜਾ ਕੰਮ ਬੜਾ ਹੈਗਾ ਇਹ, ਚੱਲ ਕਰ ਹੀ ਲੈਂਦੀ ਆ। ਇੱਕ ਤੇ ਗਰਮੀ ਬੜੀ ਆ, ਇੱਦਾਂ ਕਰਦੀ ਆ ਬਾਅਦ 'ਚ ਹੀ ਕਰ ਲੈਂਦੀ ਆ, ਗਰਮੀ ਬਹੁਤ ਆ, ਬਾਅਦ 'ਚ ਹੀ ਕਰ ਲਾਂਗੀ।
ਮੰਮੀ ਤਾਂ ਕਹੀ ਜਾਣ ਡਏ ਆ ਵੀ ਚੱਲ ਜਾ ਚੱਲ ਜਾ, ਪਰ ਮੈਨੂੰ ਪਤਾ ਨਾ ਵੀ ਮੇਰੀ ਭਰਜਾਈ ਨੇ ਕੀ ਕਰਨਾ ਵਾ। ਪਰ ਇੱਕ ਗੱਲ ਆ, ਹੁਣ ਮੰਮੀ ਦਾ ਵੀ ਇਸਤੇਮਾ ਰੱਖਣਾ ਪੈਣਾ ਵਾ। ਚੱਲ ਚੱਲ ਜਾਂਦੀ ਆ। ਸਿਆਣੇ ਕਹਿੰਦੇ ਆ ਨਾਲ ਦੇ ਜੰਮੇ ਭੈਣ ਭਰਾ ਜਿਹੜੇ ਆ ਨਾ, ਦੁਬਾਰਾ ਨਹੀਂ ਮਿਲਦੇ। ਚੱਲ ਮੇਰੇ ਕੋਲ ਤਾਂ ਨਾ ਕੋਈ ਗਲਤੀ ਹੋਊਗੀ, ਕੱਲ ਨੂੰ ਭਰਾ ਮੇਰਾ ਇਹ ਤਾਂ ਨਾ ਕਹੂ ਵੀ ਮੇਰੀ ਭੈਣ ਨਹੀਂ ਆਈ। ਏਦਾਂ ਕਰਦੀ ਆ, ਫੋਨ ਕਰਕੇ ਪੁੱਛ ਲੈਂਦੀ ਆ ਵੀ ਕੱਲ ਨੂੰ ਘਰੇ ਜੇ, ਮੈਂ ਰੱਖੜੀ ਲੈ ਕੇ ਆਉਣਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ? ਹਾਂ ਸਭ ਠੀਕ ਠਾਕ ਆ, ਠੀਕ ਆ ਕਰਨ ਵੀ। ਤੁਸੀਂ ਸੁਣਾਓ ਪਰਿਵਾਰ ਠੀਕ ਆ? ਮੇਰੀ ਗੱਲ ਸੁਣੋ, ਮੈਂ ਫੋਨ ਤੇ ਗੱਲ ਤਾਂ ਕਰਨੀ ਸੀ ਵੀ ਰੱਖੜੀ ਲੈ ਕੇ ਆਉਣਾ ਸੀ, ਤੁਸੀਂ ਕੱਲ ਨੂੰ ਘਰੇ ਹੀ ਜੇ? ਨਹੀਂ ਨਹੀਂ ਪੁੱਛਣ ਵਾਲੀ ਤਾਂ ਗੱਲ ਨੀ ਗੀ, ਘਰ ਤੇ ਆਪਣਾ ਹੀ ਆ, ਪਰ ਮੈਨੂੰ ਇਹ ਸੀ ਮੈਂ ਕਿਹਾ ਭਾਬੀ ਨੇ ਵੀ ਜਾਣਾ ਵਾ, ਕਿਤੇ ਇਹ ਨਾ ਹੋਵੇ ਵੀ ਤੁਸੀਂ ਚੱਲ ਜਾਓ ਤੇ ਮੈਂ ਬਾਅਦ ਵਿੱਚ ਆ ਜਾਂ, ਫਿਰ ਮੈਨੂੰ ਫੇਰਾ ਪਵੇ। ਆਹੋ ਮੇਰੀ ਨਨਾਣ ਨੇ ਵੀ ਆਉਣਾ ਸੀ ਤੇ ਮੈਨੂੰ ਇਹ ਸੀ ਮੈਂ ਪਹਿਲਾਂ ਪਹਿਲਾਂ ਰੱਖੜੀ ਬੰਨ੍ਹ ਆਉਂਦੀ ਆ, ਫਿਰ ਉਹ ਆ ਜਾਊਗੀ। ਚਲੋ ਕੋਈ ਗੱਲ ਨਹੀਂ, ਫਿਰ ਮੈਂ ਤਾਂ ਕਰਨ ਆਵਾਂਗੇ ਸਵੇਰੇ। ਭਾਬੀ ਨੂੰ ਦੱਸ ਦਿਓ ਤੁਸੀਂ। ਕੋਈ ਨੀ ਕੋਈ ਨੀ ਟਾਈਮ ਨਾਲ ਹੀ ਆਉਂਗੀ। ਨਹੀਂ ਵੀ ਰਾਤ ਨੀ ਗਾ ਰਹਿਣਾ, ਸ਼ਾਮਾਂ ਨੂੰ ਫਿਰ ਅਸੀਂ ਵਾਪਸ ਆ ਜਾਣਾ। ਮੰਮੀ ਕੋਲ ਕੰਮ ਨਹੀਂ ਹੁੰਦਾ, ਬੀਪੀ ਬੂਪੀ ਵੱਧਦਾ ਤੇ ਫਿਰ ਮੈਨੂੰ ਕਰਨਾ ਪੈਂਦਾ ਵਾ। ਹਾਂ ਸਭ ਠੀਕ ਠਾਕ ਵਾ, ਤਾਂ ਹੀ ਫੋਨ ਕੀਤਾ ਵਾ। ਠੀਕ ਠੀਕ ਆ ਵੀਰ, ਸਤਿ ਸ਼੍ਰੀ ਅਕਾਲ। ਉਹਨੇ ਤੇ ਵਿਚਾਰੇ ਨੇ ਕਹਿ ਤਾ ਵਾ ਵੀ ਆ ਜੀ ਭੈਣ ਕੱਲ ਨੂੰ, ਪਰ ਉਹ ਜਿਹੜੀ ਚੰਦਰੀ ਆ ਨਾ, ਉਹਨੇ ਪਤਾ ਨਹੀਂ ਕੀ ਕਹਿਣਾ ਵਾ। ਜੇ ਇਹਨੇ ਦੱਸਿਆ ਨਾ, ਪਤਾ ਨਹੀਂ ਕਿਹ ਬੋਲਣਾ ਵਾ। ਚੱਲ ਕੋਈ ਗੱਲ ਨਹੀਂ, ਜਾਊਂਗੀ, ਆਪਣਾ ਫਰਜ਼ ਪੂਰਾ ਨਿਭਾ ਹੀ ਆਊਂਗੀ, ਕਿਉਂ ਗੱਲ ਕਰਵਾਉਣੀ ਕਿਸੇ ਦੀ।
ਲੈ ਆ ਗਈ ਆ, ਚੱਲ ਜਾਨੀ ਇਹਦੇ ਕੋਲ। ਰਮਨ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਆ ਗਈ ਆ?
ਹਾਂਜੀ ਆ ਗਏ ਆ, ਵਧੀਆ ਠੀਕ ਠਾਕ।
ਹੋਰ ਕੀ ਹਾਲ ਚਾਲ ਆ? ਤੇ ਹੋਈ ਆ ਮੰਮੀ ਉਹਨਾਂ ਕੋਲ?
ਹਾਏ ਦੀਦੀ ਗਰਮੀ ਬੜੀ ਆ, ਅੰਦਰ ਚਲੀਏ, ਮੰਮੀ ਨਹੀਂ ਉਹ ਘਰ, ਮੰਮੀ ਗੁਰਦੁਆਰਾ ਸਾਹਿਬ ਗਏ ਆ।
ਅੱਛਾ, ਹੈ ਨੀ ਚਾਚੀ ਘਰ?
ਆਹੋ ਅੰਦਰ ਜਾ ਕੇ ਗੱਲਾਂ ਬਾਤਾਂ ਕਰਦੇ ਆ।
ਚੱਲ ਫਿਰ।
ਆ ਜਾਓ ਦੀਦੀ। ਦੀਦੀ ਏਦਾਂ ਕਰਦੇ ਆ, ਲੋਬੀ 'ਚ ਬੈਠ ਜਾਂਦੇ ਆ, ਨਾਲੇ ਮੰਮੀ ਦੀ ਬਿੜਕ ਰਹੂਗੀ।
ਹਾਂਜੀ, ਚੱਲ ਫਿਰ ਆ ਜਾ। ਆਹੋ ਇੱਥੇ ਬਹਿ ਜਾਂਦੇ ਆ, ਪਤਾ ਵੀ ਨਹੀਂ ਲੱਗਣਾ ਚਾਚੀ ਨੇ ਕਿਹੜੇ ਟਾਈਮ ਆ ਜਾਣਾ।
ਆਹੋ ਆ ਜਾਓ, ਇੱਥੇ ਬਹਿ ਜਾਂਦੇ, ਤਾਂ ਹੀ ਕਿਹਾ ਨਾ ਕਿ ਇੱਥੇ ਬਹਿ ਜਾਂਦੇ ਆ।
ਚੱਲ ਬਹਿ ਜਾ ਇੱਥੇ। ਹੋਰ ਸੁਣਾ ਫਿਰ, ਹੋਈ
ਹੋਰ ਹੋਰ ਵਧੀਆ ਠੀਕ ਠਾਕ।
ਆ ਗਈ?
ਜਿਹੜੀ ਤੁਸੀਂ ਸਕੀਮ ਦਿੱਤੀ ਇਹ ਕਾਮਯਾਬ ਹੋ ਗਈ।
ਚੱਲ ਵਧੀਆ ਸਗੋਂ ਕਿ ਬਹਾਨੇ ਨਾ ਹੋਈ, ਨਾਲੇ ਏਦਾਂ ਥੋੜੀ ਜਾਣ ਦੇਣਾ ਸੀ।
ਉਹ ਹੋਰ ਕੀ, ਓਦਾਂ ਮੰਮੀ ਨਹੀਂ ਜਾਣ ਦਿੰਦੇ, ਬਹਾਨਾ ਲਾਇਆ ਕਿ ਮੈਂ ਦਵਾਈ ਲੈਣ ਜਾਣਾ, ਤੇ ਮੰਮੀ ਕਹਿੰਦੇ ਲੈ ਘਰ ਦਵਾਈ ਪਈ ਹੈ ਉਹੀ ਖਾ ਲਾ।
ਹੂੰ
ਪਹਿਲੇ ਤੇ ਆਹ ਟਾਲ ਮਟੋਲ ਕਰਤਾ, ਫਿਰ ਮੈਂ ਇੱਕ ਸਕੀਮ ਆਪੀ ਸੋਚੀ, ਮੈਂ ਬੇਹੋਸ਼ ਹੋ ਗਈ।
ਆਹੋ, ਮੈਂ ਤੈਨੂੰ ਕਿਹਾ ਸੀ।
ਮੈਂ ਕਿਹਾ ਮੰਮੀ ਮੈਨੂੰ ਚੱਕਰ ਹੀ ਬੜੇ ਆਉਂਦੇ ਆ। ਫਿਰ ਲਖਬੀਰ ਨੂੰ ਕਿਹਾ ਕਿ ਜਾ ਇਹਨੂੰ ਲੈ ਜਾ, ਦਵਾਈ ਦਵਾ ਲਿਆ। ਫਿਰ ਅਸੀਂ ਚਲੇ ਗਏ ਸੀ ਤੇ ਜਾ ਕੇ ਨਾਲੇ ਮੈਂ ਆਪਣੀ ਮੰਮੀ ਨੂੰ ਮਿਲ ਆਈ, ਭਾਬੀ ਨੂੰ ਮਿਲ ਕੇ ਆਈ, ਬੜਾ ਵਧੀਆ ਲੱਗਾ ਮਿਲ ਕੇ।
ਠੀਕ ਠਾਕ ਆ ਸਾਰੇ ਉੱਥੇ?
ਸਾਰੇ ਵਧੀਆ, ਠੀਕ ਠਾਕ।
ਚੱਲ ਵਧੀਆ, ਬਹਾਨੇ ਨਾਲ ਮਿਲ ਲਿਆ ਕਿ ਸੱਸਾਂ ਨੀ ਨਿਕਲ ਦਿੰਦੀਆਂ ਹੁੰਦੀਆਂ ਘਰਾਂ ਚੋਂ।
ਹੋਰ ਤਾਂ ਹੀ ਕਿਹਾ ਕਿ ਇੱਕ ਸਕੀਮ ਤੁਸੀਂ ਦਿੱਤੀ, ਦੂਜੀ ਮੈਂ ਆਪੇ ਬਣਾ ਲਈ। ਦੀਦੀ ਉਹਦਾ ਇੱਕ ਗੱਲ ਆ, ਕੱਲ ਮੈਂ ਜਦੋਂ ਆਈ ਸੀ ਨਾ ਤੇ ਮੰਮੀ ਨਾ, ਮੰਮੀ ਨੂੰ ਜਿੱਦਾਂ ਸ਼ੱਕ ਜਿਹਾ ਨਹੀਂ ਹੋ ਜਾਂਦਾ, ਮੰਮੀ ਮੈਨੂੰ ਬਾਰ-ਬਾਰ ਪੁੱਛਣ ਸੀ ਕਿ ਤੂੰ ਦਵਾਈ ਲੈਣ ਨਹੀਂ ਗਈ, ਕਿਤੇ ਹੋਰ ਗਈ।
ਹੂੰ।
ਮੈਨੂੰ ਜਿੱਦਾਂ ਜਾਪਣ ਦਿਆ ਕਿ ਮੰਮੀ ਨੂੰ ਕਿਤੇ ਨਾ ਕਿਤੇ ਪਤਾ ਲੱਗਾ।
ਦੱਸਣਾ ਕਿ ਨਹੀਂ, ਗੱਲ ਤੇ ਮੈਂ ਹੀ ਕੀਤੀ ਸੀ ਚਾਚੀ ਨਾਲ। ਚੱਲ ਇੰਨਾ ਸ਼ੁਕਰ ਆ ਕਿ ਇਹਨੂੰ ਸ਼ੱਕ ਨਹੀਂ ਹੋਇਆ ਮੇਰੇ ਤੇ, ਤੇ ਚਾਚੀ ਨੇ ਨਾਂ ਨਹੀਂ ਲਿਆ ਮੇਰਾ, ਬਚ ਗਈ ਮੈਂ।
ਦੀਦੀ ਕੀ ਸੋਚੀ ਜਾਂਦੇ ਤੁਸੀਂ?
ਨਹੀਂ, ਕੁਛ ਨਹੀਂ ਸੋਚਣਾ ਕਿ ਮੈਂ ਤੇਰੀ ਗੱਲ ਸੁਣਦੀ ਸੀ।
ਅੱਛਾ ਅੱਛਾ ਠੀਕ ਹੈ। ਪਰ ਆਪਾਂ ਮੰਮੀ ਨੂੰ ਨਹੀਂ ਨਾ ਦੱਸਿਆ ਮੈਂ ਕੁਛ ਵੀ। ਮੈਂ ਕਿਹਾ ਹੁੰਦਾ ਸ਼ੱਕ ਤੇ ਹੋਈ ਜਾਵੇ ਆ, ਮੰਮੀ ਤੇ ਸੋਚਦੀ ਹੈ ਕਿ ਇੰਨਾ ਏਦਾਂ ਗੱਲਾਂ ਕਰਾਂਗੀ ਤੇ ਕੁਛ ਦੱਸੇਗੀ, ਪਰ ਆਪਾਂ ਦੱਸ ਕੇ ਘਰੋਂ ਥੋੜਾ ਨਿਕਲਣਾ।
ਚੱਲ ਚੰਗਾ ਹੈ ਨਹੀਂ ਦੱਸਿਆ, ਬਚ ਗਈ। ਜੇ ਕਿਤੇ ਦੱਸ ਦਿੰਦੀ ਨਾ, ਤੇਰੀ ਚਾਚੀ ਨੇ ਚੰਗੀ ਕਲਾਸ ਲਾਉਣੀ ਸੀ। ਹੁਣ ਏਦਾਂ ਹੀ ਥੋੜੀ ਸਮਝਦਾਰੀ। ਚੱਲ ਮੈਂ ਤੈਨੂੰ ਕਿਹਾ ਸੀ ਨਾ ਕਿ ਲਖਬੀਰ ਨਾਲ ਗੱਲ ਕਰ, ਉਹਨੇ ਤੇਰੀ ਗੱਲ ਮੰਨਣੀ ਆ।
ਹੂੰ, ਉਹ ਤਾਂ ਬੜਾ ਸਾਥ ਦਿੰਦਾ।
ਉਹਨੇ ਹੁਣ ਜੋ ਵੀ ਕਹੇਂਗੀ ਨਾ, ਉਹਨੇ ਮੰਨ ਜਾ ਕਰਨੀ, ਉਹਨੇ ਤੈਨੂੰ ਆਪੇ ਲੈ ਜਾਇਆ ਕਰਨਾ ਆ ਲਖਬੀਰ ਨੇ। ਬੜਾ ਵਧੀਆ।
ਹਾਂ ਉਹ ਤਾਂ ਹੈ।
ਕਿੱਥੇ ਖਾਣਾ ਲਖਵੀਰ ਨੇ ਤੈਨੂੰ?
ਮੰਮੀ ਤੁਸੀਂ ਆ ਗਏ?
ਹਾਂਜੀ, ਮੈਂ ਤੇ ਆ ਗਈ, ਮੈਂ ਤੇ ਆ ਗਈ, ਮੈਨੂੰ ਪਾਣੀ ਪੂਣੀ ਮੈਨੂੰ ਨੀ ਗਾ ਚਾਹੀਦਾ।
ਬੈਠੋ, ਮੈਂ ਤੁਹਾਡੇ ਲਈ ਪਾਣੀ ਲਿਆਵਾਂ।
ਕੰਮ ਸਾਰਾ ਕਰ ਲਿਆ?
ਨਹੀਂ, ਕੰਮ ਮੰਮੀ ਕਰਨ ਨਹੀਂ ਸੀ।
ਤੂੰ ਬਿੱਲੀ ਵਾਂਗਰਾ ਮੂੰਹ ਕੱਢ ਕੇ ਤੇ ਆ ਜਾਨੀ ਆ ਇੱਧਰਲੇ ਪਾਸੇ ਨੂੰ, ਤੈਨੂੰ ਕੰਮ ਕੋਈ ਨੀ ਗਾ ਘਰ? ਇੱਕ ਤੂੰ ਵਿਹਲੀ ਤੇ ਨਾਲ ਇੱਕ ਉਹਨੂੰ ਵੀ ਮੈਂ ਨਾਲ ਵਿਹਲੀ ਸਮਝ ਲਿਆ ਹੁੰਦਾ। ਸੱਸ ਆਪਣੀ ਨੂੰ ਕੰਮ ਲਾ ਕੇ ਆ ਗਈ ਆ ਤੇ ਤੇਰੇ ਕੋਲ ਆਣ ਕੇ ਬਹਿ ਗਈ ਆ।
ਨਹੀਂ ਮੰਮੀ, ਦੀਦੀ ਥੋੜੋ ਆਏ ਸੀ, ਮੈਂ ਹੀ ਬੁਲਾਇਆ ਸੀ। ਮੈਂ ਕਿਹਾ ਆ ਜਾਓ ਘੜੀ ਗੱਲਾਂ ਕਰਦੇ ਆ।
ਤੇਰਾ ਕੰਮ ਮੁੱਕ ਗਿਆ ਹੈਗਾ? ਤੂੰ ਬੁਲਾ ਲਿਆ ਗਿਆ ਉਹਨੂੰ?
ਨਹੀਂ, ਮੈਂ ਗਰਮੀ ਬੜੀ ਸੀ, ਮੈਂ ਕਿਹਾ ਚੱਲ ਕਰ ਲੈਂਦੀ ਆ ਕੰਮ।
ਆ ਵਿਹੜੇ ਸਾਰੀ ਮਿੱਟੀ ਪਈ, ਗੋਡੇ ਗੋਡੇ ਖਿਲਰੀ ਆ ਤੇ ਮੈਂ ਇਕੱਠੀ ਕਿਹਨ ਕਰਨੀ ਹੈਗੀ?
ਮੰਮੀ ਮੈਂ ਕਿਹਾ ਕਰ ਲੈਣੀ ਹੌਸਲੇ ਨਾਲ।
ਆ ਤੈਨੂੰ ਵੇਖ ਲੈ ਵੀ ਮੰਮੀ ਹੁਣ ਨਿਕਲ ਗਈ ਦਵਾ ਤੇ ਮੈਂ ਹੁਣ ਉਹਨੂੰ ਆਵਾਜ਼ ਮਾਰ ਲਿਆ ਛੇਤੀ ਨਾਲ ਜਾ ਕੇ।
ਨਹੀਂ ਮੰਮੀ, ਏਦਾਂ ਦੀ ਗੱਲ ਨਹੀਂ।
ਕਿਉਂ ਨੀ ਇਸ ਤਰ੍ਹਾਂ ਦੀ ਗੱਲ?
ਚੰਗੀ ਕੀਤੀ ਤੁਸੀਂ ਮੇਰੇ ਨਾਲ ਹੈ ਘਰੇ ਸੱਦ ਕੇ ਮੇਰੀਆਂ ਇੰਨੀਆਂ ਗੱਲਾਂ ਕਰਾਤੀਆਂ।
ਕੋਈ ਗੱਲ ਨਹੀਂ ਦੀਦੀ, ਮੰਮੀ ਦਾ ਸੁਭਾਅ ਹੀ ਏਦਾਂ ਦਾ ਮੰਮੀ।
ਸੁਭਾਅ ਹੋਊ ਤੇ ਤੇਰੇ ਨਾਲ ਹੋਊਗਾ, ਮੈਂ ਨੀ ਕਿਸੇ ਦੀਆਂ ਜਰਦੀ, ਮੈਂ ਤੇ ਆਪਣੀ ਸੱਸ ਦੀਆਂ ਨੀ ਸਹਿੰਦੀ, ਤੂੰ ਜਰ, ਮੈਂ ਨੀ ਵੜਦੀ ਤੁਹਾਡੇ ਘਰ।
ਓਹੋ, ਤੁਸੀਂ ਤੇ ਗੁੱਸਾ ਹੀ ਕਰ ਲਿਆ, ਚੱਲ ਕੋਈ ਗੱਲ ਨਹੀਂ, ਕੋਈ ਚਾਹ ਬਣਾਉਣੀ ਆ।
ਗੁੱਸਾ ਕਰਨ ਵਾਲੀ ਗੱਲ ਨਹੀਂ ਆ। ਨਹੀਂ ਭੈਣਾ, ਤੂੰ ਜਰ, ਮੈਂ ਚੱਲੀ, ਬੜੀ ਇੰਨੀ ਮੇਰੀ ਤੇ।
ਆਹ।
ਮੈਂ ਨੀ ਉਹਨੇ ਤੁਹਾਡੇ ਘਰ ਤੋਂ ਬਾਚੋ।
ਹਾਏ ਹਾਏ, ਅੱਗੇ ਤੇ ਮੰਮੀ ਗੁਰਦੁਆਰੇ ਟਾਈਮ ਲਾ ਕੇ ਆਂਦੇ ਸੀ, ਅੱਜ ਮੰਮੀ ਜਲਦੀ ਆ ਗਏ। ਉੱਤੋਂ ਮੰਮੀ ਨੇ ਦੀਦੀ ਦੀ ਬੜੀ ਬੇਇੱਜ਼ਤੀ ਕਰਤੀ ਆ ਤੇ ਦੀਦੀ ਵੀ ਗੁੱਸਾ ਕਰ ਗਏ ਆ। ਤੇ ਹੁਣ ਅੱਗੇ ਤੇ ਮੈਂ ਚੱਲ ਦੀਦੀ ਕੋਲ ਬਹਿ ਕੇ ਦੁੱਖ ਸੁੱਖ ਫੋਲ ਲੈਂਦੀ ਸੀ, ਹੁਣ ਮੈਂ ਦੁੱਖ ਸੁੱਖ ਕਿੰਨਾ ਕਰਾਂਗੀ? ਹਾਏ ਹਾਏ, ਮੇਰੇ ਤਾਂ ਸਾਰੇ ਰਾਹ ਹੀ ਬੰਦ ਕਰਤੇ, ਕੋਈ ਸਕੀਮ ਨਹੀਂ ਹੁਣ, ਕੁਛ ਨਹੀਂ ਮੈਨੂੰ ਪਤਾ ਲੱਗਿਆ ਕਰਨਾ।